ਵਿੱਚ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਮਤਲਬ ਜੱਦੋ ਜਹਿਦ ਨਾਲ ਕੱਢ ਲਿਆ ਤੇ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਜਿਹੜੀ ਡੈਥ ਹੋ ਗਈ।
ਠੀਕ ਹੈ। ਔਰ ਡਰਾਈਵਰ ਔਰ ਛੋਟੀ।
ਹਾਂਜੀ,
ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਉਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ।
ਅੱਛਾ ਜੀ।
ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗ। ਦੇਖੋ ਜੀ, ਬਹੁਤ ਹੀ ਮੰਦਭਾਗੀ ਇਹ ਘਟਨਾ ਹੈ। ਇਹ ਅਸੀਂ ਬੀਬੀ ਸੁੰਦਰੀ ਤੋਂ ਆਉਂਦੇ ਪਏ ਹਾਂ ਜੀ, ਤੇ ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਉਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ।
ਅੱਛਾ ਜੀ।
ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗੀਆਂ। ਜਦੋਂ ਮੈਨੂੰ ਇੱਥੇ ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ, ਜ਼ਰੂਰੀ ਆ। ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੇ ਦੋ ਜਿਹੜੇ ਮਾਂ ਪੁੱਤ ਸੀ, ਉਹਨਾਂ ਨੂੰ ਤਾਂ ਸਹੀ ਸਲਾਮਤ ਬਾਹਰ ਕੱਢਿਆ। ਉਹਨਾਂ ਦੇ ਮਾੜੀ ਮੋਟੀ ਸੱਟ ਪੇਟ ਸੀ ਬਸ, ਤੇ ਜਿਹੜੇ ਪਿਓ ਧੀ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ।
ਅੱਛਾ ਜੀ।
ਕਹਿੰਦੇ ਵੀ ਕਿ ਝੋਕਾ ਕੋਈ ਹੋ ਸਕਦਾ ਵੀ ਰਾਤ ਦੇ ਤੁਰੇ ਨੂੰ ਕੋਈ ਝੋਕਾ ਝੱਕ, ਇਹੀ ਗੱਲ ਇਹੀ ਆ ਕੋਈ।
ਹਾਂਜੀ, ਇਸ ਤਰ੍ਹਾਂ ਦੀ ਕੁਝ ਗੱਲ ਲੱਗ ਰਹੀ ਹੈ।
ਹਾਂ, ਹਾਂਜੀ। ਹਾਂਜੀ।
ਕਾਰਨ ਕੀ ਬਣਿਆ ਹਾਦਸਾ ਵਾਪਰਨ ਦਾ?
ਹਜੇ ਤੇ ਕੋਈ ਨਹੀਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੇਗਾ। ਹਜੇ ਤੇ ਇਹੋ ਪਤਾ ਲੱਗਾ ਵੀ ਗੱਡੀ ਕਾਰ ਜਿਹੜੀ ਹੈ ਐਕਸੀਡੈਂਟ ਹੋਣ ਕਰਕੇ ਪਲਟ ਗਈ ਹੈ ਤੇ ਉਹਦੇ ਨਾਲ ਗੱਡੀ ਹੋਣੀ ਹੈ। ਵਿੱਚ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਮਤਲਬ ਜੱਦੋ ਜਹਿਦ ਨਾਲ ਕੱਢ ਲਿਆ ਤੇ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਜਿਹੜੀ ਡੈਥ ਹੋ ਗਈ।
ਠੀਕ ਹੈ। ਔਰ ਡਰਾਈਵਰ ਔਰ ਛੋਟੀ ਬੱਚੀ 3-4 ਸਾਲ ਦੀ, ਉਹਦੀ
ਹਾਂਜੀ, ਡੈਥ 3-4 ਸਾਲ ਦੀ, ਉਹਨੂੰ ਕੱਢਿਆ, ਉਹਨੂੰ ਡੈਥ ਹੋ ਗਈ।
ਉਹਦੇ ਡੈਥ ਹੋ ਗਈ ਉਹਨਾਂ ਦੀ।
ਵਿੱਚ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਮਤਲਬ ਜੱਦੋ ਜਹਿਦ ਨਾਲ ਕੱਢ ਲਿਆ ਤੇ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਜਿਹੜੀ ਡੈਥ ਹੋ ਗਈ।
ਠੀਕ ਹੈ। ਔਰ ਡਰਾਈਵਰ ਔਰ ਛੋਟੀ।
ਹਾਂਜੀ,
ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਉਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ।
ਅੱਛਾ ਜੀ।
ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗ। ਦੇਖੋ ਜੀ, ਬਹੁਤ ਹੀ ਮੰਦਭਾਗੀ ਇਹ ਘਟਨਾ ਹੈ। ਇਹ ਅਸੀਂ ਬੀਬੀ ਸੁੰਦਰੀ ਤੋਂ ਆਉਂਦੇ ਪਏ ਹਾਂ ਜੀ, ਤੇ ਇੱਧਰੋਂ ਟਰੱਕ ਹੀ ਓਵਰਲੋਡ ਆਉਂਦਾ ਪਿਆ ਸੀ। ਇੱਧਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਉਂਦੇ ਪਈ ਸੀ। ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ।
ਅੱਛਾ ਜੀ।
ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹ ਨਾ ਇੱਥੇ ਐਕਸੀਡੈਂਟ ਹੋ ਗਿਆ, ਪਲਟੀਆਂ ਲੱਗੀਆਂ। ਜਦੋਂ ਮੈਨੂੰ ਇੱਥੇ ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ, ਜ਼ਰੂਰੀ ਆ। ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੇ ਦੋ ਜਿਹੜੇ ਮਾਂ ਪੁੱਤ ਸੀ, ਉਹਨਾਂ ਨੂੰ ਤਾਂ ਸਹੀ ਸਲਾਮਤ ਬਾਹਰ ਕੱਢਿਆ। ਉਹਨਾਂ ਦੇ ਮਾੜੀ ਮੋਟੀ ਸੱਟ ਪੇਟ ਸੀ ਬਸ, ਤੇ ਜਿਹੜੇ ਪਿਓ ਧੀ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ।
ਅੱਛਾ ਜੀ। ਹਾਂਜੀ,
ਕਹਿੰਦੇ ਵੀ ਕਿ ਝੋਕਾ ਕੋਈ ਹੋ ਸਕਦਾ ਵੀ ਰਾਤ ਦੇ ਤੁਰੇ ਨੂੰ ਕੋਈ ਝੋਕਾ ਝੱਕ, ਇਹੀ ਗੱਲ ਇਹੀ ਆ ਕੋਈ।
ਇਸ ਤਰ੍ਹਾਂ ਦੀ ਕੁਝ ਗੱਲ ਲੱਗ ਰਹੀ ਹੈ।
ਹਾਂ, ਹਾਂਜੀ। ਹਾਂਜੀ।
ਕਾਰਨ ਕੀ ਬਣਿਆ ਹਾਦਸਾ ਵਾਪਰਨ ਦਾ?
ਹਜੇ ਤੇ ਕੋਈ ਨਹੀਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੇਗਾ। ਹਜੇ ਤੇ ਇਹੋ ਪਤਾ ਲੱਗਾ ਵੀ ਗੱਡੀ ਕਾਰ ਜਿਹੜੀ ਹੈ ਐਕਸੀਡੈਂਟ ਹੋਣ ਕਰਕੇ ਪਲਟ ਗਈ ਹੈ ਤੇ ਉਹਦੇ ਨਾਲ ਗੱਡੀ ਹੋਣੀ ਹੈ। ਵਿੱਚ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਮਤਲਬ ਜਦੋਂ ਜੈਦ ਨਾਲ ਕੱਢ ਲਿਆ ਤੇ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਜਿਹੜੀ ਹਾਂਜੀ, ਡੈਥ 3-4 ਸਾਲ ਦੀ, ਉਹਨੂੰ ਕੱਢਿਆ, ਉਹਨੂੰ ਡੈਥ ਹੋ ਡੈਥ ਹੋ ਗਈ।
ਠੀਕ ਹੈ। ਔਰ ਡਰਾਈਵਰ ਔਰ ਛੋਟੀ ਬੱਚੀ 3-4 ਸਾਲ ਦੀ ਉਹਦੀ ਉਹਦੇ ਡੈਥ ਹੋ ਗਈ ਉਹਨਾਂ ਦੀ।